ਅਮਨ ਰਾਣੀ ਐਮਰਜੈਂਸੀ ਲਗਾਤਾਰ ਜਾ ਰਹੀ ਹੈ ਭਗਵਾਨ ਤਮਨ ਤਾਂ ਪ੍ਰੋਕਸੀ ਸੀਐਮ ਰੀਅਲ ਸੀਐਮ ਕੇਜਰੀਵਾਲ ਜਿਵੇਂ ਪਹਿਲਾਂ ਇੱਥੇ ਗੱਲ ਹੋਈ ਆ ਉਹਦੇ ਤੇ ਵੀ ਇਹੀ ਪਰਚਾ ਦਰਜ ਹੋ ਗਿਆ ਜਿਹੜਾ ਸਾਡੇ ਪੱਤਰਕਾਰਾਂ ਤੇ ਹੋਇਆ ਉਹੀ 353 1353 262 ਉਹ ਸੇਮ ਪਰਚਾ ਹੈ ਉਹ ਕਹਿੰਦਾ ਜਿਹੜਾ ਗਨ ਫੜ ਕੇ ਹਥਿਆਰ ਨਾਲ ਬੰਦੇ ਮਾਰਦਾ ਉਹ ਵੱਡਾ ਅੱਤਵਾਦੀ ਨਹੀਂ ਹੈ ਵੱਡਾ ਅੱਤਵਾਦੀ ਉਹ ਹੈ ਜਿਹੜਾ ਕਲਮ ਚਲਾਉਂਦਾ ਜਾਂ ਦਿਮਾਗ ਦੀ ਵਰਤੋਂ ਕਰਕੇ ਬੋਲਦਾ ਹੈ ਇਹ ਦੇਸ਼ ਦੀ ਹੋਮ ਮਿਨਿਸਟਰੀ ਦੀ ਦੇਸ਼ ਦੀ ਸਰਕਾਰ ਦਾ ਇੱਕ ਐਂਗਲ ਹੈ ਭਗਵੰਤ ਮੰਨਤੇ ਇਹ ਸਰਕਾਰ ਬਹੁਤ ਚੂਚੇ ਦੀ ਤਰ੍ਹਾਂ ਛੋਟੀ ਚੀਜ਼ ਹੈ ਉਹਦੇ ਮੁਕਾਬਲੇ ਪ੍ਰੈਸ ਦੀ ਆਜ਼ਾਦੀ ਕੱਲੀ ਪ੍ਰੈਸ ਦੀ ਆਜ਼ਾਦੀ ਤੇ ਪੱਤਰਕਾਰਾਂ ਦੀ ਆਜ਼ਾਦੀ ਨਹੀਂ ਹੈ ਜੇ ਲੋਕਾਂ ਕੋਲ ਸਹੀ ਅਰਥ ਚ ਸਹੀ ਰੂਪ ਚ ਸੂਚਨਾ ਜਾਣੀ ਉਹ ਬੰਦ ਹੋ ਜੇ ਤਾਂ ਇਹ ਅਧਿਕਾਰ ਪ੍ਰੈਸ ਦਾ ਨਹੀਂ ਖੋਇਆ ਜਾ ਰਿਹਾ ਇਹ ਅਧਿਕਾਰ ਸਾਰੇ ਨਾਗਰਿਕਾਂ ਦਾ ਖੋਇਆ ਜਾ ਰਿਹਾ ਹੈ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਆਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਵਾਨ ਤੇ ਸਾਰੇ ਪੱਤਰਕਾਰ ਪੱਤਰਕਾਰ ਭਾਈਚਾਰਾ ਇਹ ਜਿਹੜਾ ਮੁੱਦਾ ਅਸਲ ਦੇ ਵਿੱਚ ਇਹ ਇੱਕ ਹੈਰੇ ਮੁੱਦੇ ਦੇ ਤੌਰ ਤੇ ਨਹੀਂ ਦੇਖਿਆ ਜਾਣਾ ਚਾਹੀਦਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਟੇਟ ਇਸ ਪੱਧਰ ਦੀ ਪਾਵਰਫੁੱਲ ਹੋ ਰਹੀ ਹੈ ਕਿ ਉਹ ਜ਼ੁਬਾਨ ਹਰ ਕਿਤੇ ਹੀ ਬੰਦ ਕਰ ਦੇਣਾ ਚਾਹੁੰਦੀ ਹੈ ਜੇਦਾ ਅੰਦਾਜ਼ਾ ਲਾਉਣਾ ਹੋਵੇ ਕਿ ਸਟੇਟ ਜਾ ਕਿੱਧਰ ਨੂੰ ਰਹੀ ਹੈ ਇਸ ਮਾਮਲੇ ਤੇ ਇੱਕ ਹਲਫਨਾਮਾ ਦਾਇਰ ਹੋਇਆ ਸੁਪਰੀਮ ਕੋਰਟ ਦੇ ਵਿੱਚ ਡੇਢ ਮਹੀਨਾ ਹੋਇਆ ਅਜੇ ਉਹ ਹਲਫਨਾਮਾ ਦਿੱਲੀ ਦੀ ਪੁਲਿਸ ਨੇ ਜਾਰੀ ਕੀਤਾ ਹੈ ਉਮਰ ਖਾਲਦ ਦੇ ਮਾਮਲੇ ਦੇ ਵਿੱਚ ਤੇ ਉਹਨਾਂ ਦੇ ਸਾਥੀਆਂ ਦੇ ਉਹ ਕਹਿੰਦਾ ਜਿਹੜਾ ਗਨ ਫੜ ਕੇ ਹਥਿਆਰ ਨਾਲ ਬੰਦੇ ਮਾਰਦਾ ਹੈ ਉਹ ਵੱਡਾ ਅਤਵਾਦੀ ਨਹੀਂ ਹੈ ਵੱਡਾ ਅੱਤਵਾਦੀ ਉਹ ਹੈ ਜਿਹੜਾ ਕਲਮ ਚਲਾਉਂਦਾ ਹੈ ਜਾਂ ਦਿਮਾਗ ਦੀ ਵਰਤੋਂ ਕਰਕੇ ਬੋਲਦਾ ਹੈ ਇਹ ਰੁਝਾਨ ਦੇਸ਼த் ਰੋਹੀਆਂ ਦਾ ਪੈਦਾ ਹੋ ਰਿਹਾ ਹੈ ਦੇਸ਼ ਦੇ ਵਿੱਚ ਇਸ ਰੁਝਾਨ ਨੂੰ ਰੋਕਣਾ ਬੜਾ ਜ਼ਰੂਰੀ ਹੈ ਇਹ ਦੇਸ਼ ਦੀ ਹੋਮ ਮਿਨਿਸਟਰੀ ਦੀ ਦੇਸ਼ ਦੀ ਸਰਕਾਰ ਦਾ ਇੱਕ ਐਂਗਲ ਹੈ ਭਗਵੰਤ ਮਾਨ ਤੇ ਇਹ ਸਰਕਾਰ ਬਹੁਤ ਚੂਚੇ ਦੀ ਤਰ੍ਹਾਂ ਛੋਟੀ ਚੀਜ਼ ਹੈ ਉਹਦੇ ਮੁਕਾਬਲੇ ਇੱਕ ਮਾਈਂਡ ਸੈਟ ਹੁੰਦਾ ਹੈ ਉਹ ਮਾਈਂਡ ਸੈਟ ਜਦੋਂ ਓਵਰਆਲ ਸਟੇਟ ਬਣਾਉਂਦੀ ਹੈ ਤਾਂ ਇਹ ਜਿਹੜੀਆਂ ਸਾਡੇ ਸੂਬਿਆਂ ਦੀਆਂ ਸਰਕਾਰਾਂ ਨੇ ਇਹ ਤਾਂ ਕੇਵਲ ਇੱਥੇ ਤੱਕ ਹੀ ਸੀਮਤ ਰਹਿ ਗਿਆ ਨੇ ਇੱਕ ਘੁਰਕੀ ਦਿੱਲੀ ਤੋਂ ਆਉਂਦੀ ਹੈ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਅੰਦਰ ਬੁਲਾਉਂਦਾ ਪੰਜਾਬ ਦੇ ਮੁੱਦੇ 'ਤੇ ਡਾਟ ਡਾਪਟ ਕਰਕੇ ਮੋੜ ਦਿੰਦਾ ਬਾਹਰ ਆ ਕੇ ਉਹ ਕਹਿੰਦਾ ਮੈਂ ਆਪਣੀ ਗੱਲ ਰੱਖਿਆ ਆਂ ਜੀ ਇਹ ਤਾਂ ਇੱਥੇ ਇੱਕ ਤੱਕ ਹੀ ਗੱਲ ਹੈ ਮਾਮਲਾ ਵੱਡਾ ਹੈ ਇਹ ਫਰੀडम ਆਫ ਐਕਸਪ੍ਰੈਸ਼ਨ ਦਾ ਜਿਹੜਾ ਮਾਮਲਾ ਹੈ ਵਿਚਾਰਾਂ ਦੀ ਆਜ਼ਾਦੀ ਦਾ ਜਿਹੜਾ ਮਾਮਲਾ ਹੈ ਇਸ ਲਈ ਸਾਨੂੰ ਬਹੁਤ ਛੋਟੇ ਸੰਦਰਭ ਚੋਂ ਕੱਢ ਕੇ ਵੱਡੇ ਸੰਦਰਭ ਚ ਪਹਿਲਾਂ ਆਪਣਾ ਨਜ਼ਰੀਆ ਬਣਾਉਣਾ ਫਿਰ ਉਹਦੇ ਤੇ ਇੱਕ ਲੰਮ ਮੰਦੀ ਕਰਨਾ ਵੱਖ-ਵੱਖ ਰੂਪ ਦੇ ਵਿੱਚ ਬੇहद ਜ਼ਰੂਰੀ ਹੈ ਤੇ ਇਸੇ ਢੰਗ ਦੇ ਨਾਲ ਜਿੰਨੇ ਵੀ ਨਿਜਮ ਬੜ ਰਹੇ ਨੇ ਕਾਨੂੰਨ ਬੜ ਰਹੇ ਨੇ ਸਾਰੇ ਜਿਹੜੇ ਦੇਸ਼ ਦੇ ਵਿੱਚ ਜੁਏਪੀਏ ਤੇ ਸਾਰੀਆਂ ਪਾਰਟੀਆਂ ਪਾਰਲੀਮੈਂਟ ਚ ਸਹਿਮਤ ਹੋ ਜਾਣ NIA ਤੇ ਸਹਿਮਤ ਹੋ ਜਾਣ ਸਾਈਬਰ ਕ੍ਰਾਈਮ ਵਾਲੇ ਮਾਮਲੇ ਤੇ ਸਹਿਮਤ ਹੋ ਜਾਣ ਵੋਟਾਂ ਉਹਦੇ ਪੱਖ ਚ ਪਾਉਣ ਤਾਂ ਉਥੇ ਤਾਨਾਸਾ ਰੂਲ ਹੀ ਪੈਦਾ ਹੋਣਾ ਹੈ ਉਥੇ ਡੈਮੋਕ੍ਰੇਸੀ ਪੈਦਾ ਹੋਏਗੀ ਉਥੇ ਫਰੀडम ਆਫ ਐਕਸਪ੍ਰੈਸ਼ਨ ਬਚੂਗਾ ਹੁਣ ਐਮਰਜੈਂਸੀ ਵੀ ਆ ਨਾ ਆ ਨਾ ਦੀ ਐਮਰਜੈਂਸੀ ਲਗਾਤਾਰ ਜਾ ਰਹੀ ਹੈ ਐਲਾਨ ਕੇ ਜਦੋਂ ਤੁਸੀਂ ਐਮਰਜੈਂਸੀ ਦੀ ਗੱਲ ਕਰਦੇ ਹੋ ਉਦੋਂ ਉੱਤੇ ਅਲੱਗ ਗੱਲ ਹੁੰਦੀ ਹੈ ਵੈਸੇ ਹੀ ਭਗਵਾਨਤਮਾਨ ਤਾਂ ਪ੍ਰੋਕਸੀ ਸੀਐਮ ਹੈ ਰੀਅਲ ਸੀਐਮ ਕੇਜਰੀਵਾਲ ਜਿਵੇਂ ਪਹਿਲਾਂ ਇੱਥੇ ਗੱਲ ਹੋਈ ਆ ਉਹਦੇ ਤੇ ਵੀ ਇਹੀ ਪਰਚਾ ਦਰਜ ਹੋ ਗਿਆ ਜਿਹੜਾ ਸਾਡੇ ਪੱਤਰਕਾਰਾਂ ਤੇ ਹੋਇਆ ਉਹੀ 353 1 353 2 62 ਉਹ ਸੇਮ ਪਰਚਾ ਹੈ ਇੱਕ ਗੱਲ ਚੰਗੀ ਹੋਈ ਆ ਕਿ ਨਹੀਂ ਤਾਂ ਇੱਥੇ ਰੌਲਾ ਪੈ ਜਾਂਦਾ ਪੰਜਾਬ ਤੋਂ ਮੰਤਰੀ ਜਿਹੜੇ ਨੇ ਭੱਜੇ ਜਾਂਦੇ ਉੱਥੇ ਕਿ ਕੇਜਰੀਵਾਲ ਖਿਲਾਫ ਪਰਚਾ ਕਿਉਂ ਹੋ ਗਿਆ ਆ ਪਰਚੇ ਦੇ ਕਾਰਨ ਸ਼ਰਮੰਦ ਦੇ ਮਾਰਾ ਕੋਈ ਬਿਆਨ ਵੀ ਨਹੀਂ ਦੇ ਰਿਹਾ ਇਹ ਫਰਕ ਇੱਕ ਜ਼ਰੂਰ ਪੈਂਦਾ ਜਦੋਂ ਕਾਊਂਟਰ ਉਹੀ ਚੀਜ਼ਾਂ ਹੁੰਦੀਆਂ ਨੇ ਤਾਂ ਉੱਥੇ ਜਾ ਕੇ ਖੜਦੀ ਰਿਹਾ ਉਹ ਚੀਜ਼ ਉਸ ਲੈਵਲ ਦੇ ਉੱਤੇ ਇਹ ਗੱਲ ਇਹ ਜ਼ਰੂਰ ਇੱਕ ਸਾਨੂੰ ਆਪ ਮਨਾਂ ਚ ਬਸਾਉਣੀ ਚਾਹੀਦੀ ਹੈ ਪੱਤਰਕਾਰ ਭਾਈਚਾਰੇ ਨੂੰ ਵੀ ਤੇ ਬਾਕੀ ਨੂੰ ਵੀ ਵੱਡਾ ਹਿੱਸਾ ਕਾਰਪੋਰੇਟ ਕੰਟਰੋਲ ਨੇ ਦੱਬ ਲਿਆ ਮਲਾਈ ਮਲਾਈਦਾਰ ਮਹਿਕਮਿਆਂ ਦੇ ਵਿੱਚ ਹਿੱਸੇਦਾਰ ਬਣਨਾ ਜਿਹੜਾ ਉਹ ਸਾਈਡ ਲਾਈਨ ਹੋ ਜਾਂਦਾ ਦੂਜਾ ਤਰੀਕਾ ਡਰ ਦਾ ਡਰਾਬੇ ਦਾ ਉਹਦੇ ਨਾਲ ਦਬਾਉਣ ਦਾ ਤਰੀਕਾ ਹੈ ਤੀਜਾ ਜੇ ਫਿਰ ਵੀ ਨਾ ਹੋ ਤਾਂ ਜੇਲ੍ਹ ਤੇ ਮੁਕੱਦਮਾ ਇਹ ਨਾਰਮਲ ਗੱਲ ਹੈ ਡਰਨ ਦੀ ਗੱਲ ਨਹੀਂ ਨਾ ਪੈਨਿਕ ਹੋਣ ਦੀ ਗੱਲ ਹੈ ਇਹ ਜ਼ਿੰਦਗੀ ਦਾ ਹਿੱਸਾ ਹੈ ਸੁਭਾਵਕ ਤੌਰ ਦੇ ਉੱਤੇ ਜ਼ਿੰਦਗੀ ਦੇ ਸੁਭਾਵਕ ਹਿੱਸੇ ਨੂੰ ਸੁਭਾਵਕ ਹੀ ਲੈਣ ਦੀ ਲੋੜ ਹੈ ਇਸੇ ਕਰਕੇ ਵੱਡੀਆਂ ਜਿਹੜੀਆਂ ਮੂਵਮੈਂਟਾਂ ਨੇ ਉਹਦੇ ਹਿੱਸੇ ਦੇ ਤੌਰ ਤੇ ਹੀ ਇਹ ਮੂਵਮੈਂਟ ਵੀ ਬਿਲਡ ਕਰਨੀ ਤੇ ਕੰਸਿਸਟੈਂਟਲੀ ਬਿਲਡ ਕਰਨੀ ਲਗਾਤਾਰ ਇਹ ਕਿਸੇ ਦਾ ਵਾਪਸ ਹੋਣਾ ਹੀ ਨੇ ਔਰ ਕਰਾਉਣੇ ਵੀ ਚਾਹੀਦੇ ਨੇ ਪਰ ਕੱਲਾ ਇਹ ਨਹੀਂ ਕਿ ਜੇ ਕੇਸ ਵਾਪਸ ਹੋ ਗਿਆ ਫਿਰ ਮਾਮਲਾ ਹੱਲ ਹੋ ਗਿਆ ਮਾਮਲਾ ਹੱਲ ਨਹੀਂ ਹੁੰਦਾ ਉਹ ਇਸੇ ਤਰੀਕੇ ਨਾਲ ਬਲਕੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਉਹ ਰਸਤਾ ਪੈਂਦਾ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਲਈ ਪ੍ਰੈਸ ਦੀ ਆਜ਼ਾਦੀ ਕੱਲੀ ਪ੍ਰੈਸ ਦੀ ਆਜ਼ਾਦੀ ਤੇ ਪੱਤਰਕਾਰਾਂ ਦੀ ਆਜ਼ਾਦੀ ਨਹੀਂ ਹੈ ਜੇ ਲੋਕਾਂ ਕੋਲ ਸਹੀ ਅਰਥ ਚ ਸਹੀ ਰੂਪ ਚ ਸੂਚਨਾ ਜਾਣੀ ਉਹ ਬੰਦ ਹੋ ਜੇ ਤਾ ਇਹ ਅਧਿਕਾਰ ਪ੍ਰੈਸ ਦਾ ਨਹੀਂ ਖੋਇਆ ਜਾ ਰਿਹਾ ਇਹ ਅਧਿਕਾਰ ਸਾਰੇ ਨਾਗਰਿਕਾਂ ਦਾ ਖੋਇਆ ਜਾ ਰਿਹਾ ਹਰ ਬੰਦੇ ਦਾ ਖੋਇਆ ਜਾ ਰਿਹਾ ਹਰ ਉਹ ਬੰਦਾ ਜਿਹੜਾ ਜਿਹਦਾ ਹੱਕ ਹੈ ਇਹ ਜਿਹੜਾ ਸਾਰੇ ਸੱਜਣ ਜਿਹਨੇ ਆਏ ਸੀ ਜਿਹੜੇ ਅੱਜ ਕੱਲ੍ਹ ਨੇ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਇਹ ਆਰਟੀਆਈ ਐਕਟੀਵਿਸਟ ਸੀ ਐਕਚੁਅਲੀ ਆਰਟੀਆਈ ਐਕਟੀਵਿਸਟ ਦੇ ਤੌਰ ਤੇ ਆਏ ਇਹਨਾਂ ਨੇ ਆ ਕੇ ਜਾਨ ਕੱਢੀ ਆ ਆਰਟੀਆਈ ਦੀ ਵੀ ਆਰਟੀਆਈ ਕਮਿਸ਼ਨਾਂ ਦੀ ਆਰਟੀਆਈ ਕਮਿਸ਼ਨ ਐਮੈਂਡ ਦਿੱਲੀ ਨੇ ਕਰਤਾ ਇੱਥੇ ਵਾਲਿਆਂ ਨੇ ਕਰਤਾ ਤੇ ਸਾਰੀਆਂ ਸਰਕਾਰਾਂ ਪੁੱਛਦੀਆਂ ਨੇ ਜੇ ਇਹਨੂੰ ਆਪਾਂ ਬੰਦ ਨਹੀਂ ਜੀ ਕਰ ਸਕਦੇ ਇੱਕ ਪੰਜ ਪੰਜਾਬ ਦੇ ਸਾਬਕਾ ਚੀਫ ਸੈਕਟਰੀ ਤੇ ਆਰਟੀਆਈ ਦੇ ਚੀਫ ਕਮਿਸ਼ਨਰ ਵੀ ਲੱਗੇ ਰਹੇ ਉਹ ਬਾਰ-ਬਾਰ ਗੱਲ ਸੁਣਾਉਂਦੇ ਨੇ ਕਿ ਪੰਜਾਬ ਦਾ ਇੱਕ ਚੀਫ ਮਿਨਿਸਟਰ ਪੁੱਛਦਾ ਕਿ ਇਹਨੂੰ ਆਪਾਂ ਬੰਦ ਨਹੀਂ ਕਰ ਸਕਦੇ ਕਿਸੇ ਤਰੀਕੇ ਨਾਲ ਇਹਨੇ ਬੜਾ ਪੰਗਾ ਪਾਇਆ ਜਿਹੜਾ ਆਰਟੀਆਈ ਦਾ ਕੰਮ ਹੈ ਹੁਣ ਉਹ ਕਹਿੰਦੇ ਜੀ ਉਹ ਤਾਂ ਨੈਸ਼ਨਲ ਲੈਵਲ ਦਾ ਕੰਮ ਹੈ ਪਾਰਲੀਮੈਂਟ ਦੇ ਵਿੱਚ ਬਿਲ ਬਣਿਆ ਹੋਇਆ ਕਾਨੂੰਨ ਬਣਿਆ ਹੋਇਆ ਆਪਾਂ ਨਹੀਂ ਕਰ ਸਕਦੇ ਫਿਰ ਉਸੇ ਬੰਦਿਆਂ ਦੇ ਰਹਿੰਦੇ ਹੋਏ ਦੀ ਜਾਨ ਕਿਵੇਂ ਕੱਢਣੀ ਹੈ ਖਾਕਾ ਬਣਿਆ ਪਿਆ ਤੀ ਉਹਦੀ ਰੂਹ ਕੱਢ ਲੋ ਤੇ ਉਹ ਰੂਹ ਕੱਢ ਲਈ ਗਈ ਹੈ ਸਸਥਾਾਂ 'ਮਾ ਖੜੀਆਂ ਨੇ ਕਲਬੂਤ ਦੇ ਤੌਰ ਤੇ ਸਸਥਾਾਂ 'ਮਾ ਜਿਨ੍ਹਾਂ ਨੇ ਡੈਮੋਕ੍ਰੇਸੀ ਬਚਾਉਣੀ ਹੈ ਉਹ ਨਹੀਂ ਉਸ ਲੈਵਲ ਦੇ ਉੱਤੇ ਹੁੰਦੀ ਕੋਈ ਜਵਾਬਦੇਹੀ ਨਹੀਂ ਹੈ ਜਿੱਥੇ ਬਲਡੋਜ਼ਰ ਕਲਚਰ ਚੱਲਦਾ ਹੈ ਜਿੱਥੇ ਝੂਠੇ ਮੁਕਾਬਲੇ ਹੋ ਰਹੇ ਨੇ ਉੱਥੇ ਇਹ ਪਰਚੇ ਬੜੇ ਮਾਮੂਲੀ ਪਰਚੇ ਨੇ ਜਦੋਂ ਮਾਹੌਲ ਇਹੋ ਜਿਹਾ ਹੋਏਗਾ ਉਸ ਮਾਹੌਲ ਨੂੰ ਬਿਹਤਰ ਬਣਾਉਣ ਲਈ ਲੜਨਾ ਸਾਡੀ ਆਪਣੀ ਜ਼ਿੰਮੇਵਾਰੀ ਆ ਪੱਤਰਕਾਰ ਭਾਈਚਾਰੇ ਦੀ ਤੇ ਬਾਕੀ ਸਾਰੀ ਮੂਵਮੈਂਟ ਜਿੰਨੀ ਵੀ ਹੋਏਗੀ ਕਿ ਉਹ ਰਲ ਕੇ ਜਿਵੇਂ ਖੜੇਗੀ ਤੇ ਕਿਹੜੀ ਸਾਈਡ ਲਾਈਨ ਹੈ ਕਿਸੇ ਬੰਦੇ ਨੇ ਜਾਣ ਲਈ ਉਹਨਾਂ ਦੇ ਵਿੱਚੋਂ ਚੁਆਇਸ ਕਰਨੀ ਹੈ ਪਾਲੇ ਦੇ ਕਿਹੜੇ ਪਾਸੇ ਖੜੇ ਹੁਣ ਫਰਕ ਕੇਵਲ ਇੰਨਾ ਹੀ ਹੈ ਇਸ ਕਰਕੇ ਇਹਦੇ ਤੇ ਜਿਵੇਂ ਅੱਜ ਦਾ ਇਹ ਇਕੱਠ ਦੇ ਵਿੱਚ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਸੱਜਣ ਪਹੁੰਚੇ ਨੇ ਇਹਦੇ ਤੇ ਲਗਾਤਾਰਤਾ ਦੇ ਰੂਪ ਦੇ ਵਿੱਚ ਜ਼ਰੂਰਤ ਹੈ ਇਦੋਂ ਪਹਿਲਾਂ ਵੀ ਇੱਕ ਕੇਸ ਜਦੋਂ ਇੱਥੇ ਹੋਇਆ ਇੱਥੇ ਐਡੀਟਰ ਆਏ ਸੀ ਬਹੁਤ ਸਾਰੇ ਇੰਡੀਅਨ ਐਕਸਪ੍ਰੈਸ ਦਾ ਐਡੀਟਰ ਵੀ ਐਚਟੀਜ਼ ਦਾ ਐਡੀਟਰ ਵੀ ਬਾਕੀ ਮੈਂ ਉੱਥੇ ਇੱਕ ਗੱਲ ਕਹੀ ਸੀ ਕਿ ਤੁਸੀਂ ਇਕੱਲਾ ਇੱਥੇ ਬੋਲਣ ਨਾ ਆਓ ਤੁਹਾਡੇ ਕੋਲ ਇੰਨੇ-ਇੰਨੇ ਪੇਜਾਂ ਦੇ ਪੰਨਿਆਂ ਦੇ ਅਖਬਾਰ ਨੇ ਇੱਕ ਫਸਟ ਸੁਰਖੀ ਵਾਸਤੇ ਦਿੱਲੀ ਲਈ ਰੱਖ ਲਓ ਹਮਰ ਰੈਸਟ ਦਾ ਕੁਐਸਚਨ ਡੇਲੀ ਇੱਕ ਖਬਰ ਲੱਭ ਕੇ ਉਹਦੇ ਤੇ ਛਾਪਣੀ ਹੈ ਇਸੇ ਢੰਗ ਨਾਲ ਜਿਹੜੇ ਵੀ ਟੀਵੀ ਚੈਨਲ ਜਿਹੜੇ ਵੀ ਬਾਕੀ ਨੇ ਡੇਲੀ ਇੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਗੱਲ ਕਰਨੀ ਹੈ ਜਦੋਂ ਲਗਾਤਾਰੇ ਪਲੇਟਫਾਰਮ 'ਤੇ ਕਰਨ ਲੱਗਣਗੇ ਤੇ ਫਿਰ ਇੱਕ ਕਾਊਂਟਰ ਮਹੌਲ ਪੈਦਾ ਹੋਏਗਾ ਉਸ ਪੱਧਰ ਦੇ ਉੱਤੇ ਜਾ ਕੇ ਨਹੀਂ ਤਾਂ ਹੁੰਦਾ ਵੀ ਇੱਕ ਵਾਰ ਕਰ ਲਿਆ ਦੂਜੀ ਵਾਰ ਹਬੰਦ ਹੋ ਗਿਆ ਉਹ ਨਹੀਂ ਆਪਾਂ ਕਰਨਾ ਔਰ ਇਹਨੂੰ ਲਗਾਤਾਰ ਜਾਰੀ ਰੱਖਣਾ ਬਹੁਤ-ਬਹੁਤ ਮਿਹਰਬਾਨੀ